ਪੰਜਾਬ ਵਿੱਚ ਪਿਛਲੇ 10-12 ਦਿਨਾਂ ਤੋਂ ਹੋ ਰਹੀ ਬਰਸਾਤ ਦੇ ਕਾਰਨ ਬੁੱਢਲਾਡਾ ਸ਼ਹਿਰ ਵਿੱਚ ਥਾਂ-ਥਾਂ ਤੇ ਖੜੇ ਬਦਬੂਦਾਰ ਪਾਣੀ ਕਾਰਨ ਸ਼ਹਿਰ ਦੇ ਲੋਕਾਂ ਦਾ ਜੀਵਨਾਂ ਦੁੱਬਰ ਹੋ ਗਿਆ ਸੀ ਇਸ ਦੀ ਪਹਿਲ ਕਦਮੀ ਕਰਦੇ ਆ ਨਗਰ ਕੌਂਸਲ ਦੇ ਪ੍ਰਧਾਨ ਸੁਖਪਾਲ ਸਿੰਘ ਅਤੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਰਕੇਸ਼ ਜੈਨ ਨੇ ਪਹਿਲ ਕਦਮੀ ਕਰਦੇ ਕਿਹਾ ਕਿ ਸਫਾਈ ਸੇਵ ਕਾਨੂੰਨਾਂ ਲੈ ਕੇ ਸਫਾਈ ਦੇ ਕੰਮ ਦੀ ਸ਼੍ਰੀ ਰਾਮਲੀਲਾ ਮੈਦਾਨ ਤੋਂ ਇਸ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਉਹਨਾਂ ਕਿਹਾ ਕਿ ਤਿਹਾਰਾਂ ਦੇ ਮੱਦੇਨਜ਼ਰ ਸ਼ਹਿਰ ਨੂੰ ਪੂਰਾ ਸੁੰਦਰ ਬਣਾਇਆ ਜਾਵੇਗਾ ਅਤੇ ਸਮੂਹ ਰਾਮਲੀਲਾ ਮੈਦਾਨ ਦੇ ਆਸ-ਪਾਸੇ ਦੇ ਦੁਕਾਨਦਾਰਾਂ ਨੇ ਰਾਮਲੀਲਾ ਮੈਦਾਨ ਵਿੱਚ कूੜਾ ਕਰਕਟ ਅਤੇ ਪਾਣੀ ਕਢਵਾਉਣ ਲਈ ਨਗਰ ਕੌਂਸਲ ਪ੍ਰਧਾਨ ਦੀ ਪ੍ਰਸ਼ੰਸਾ ਕੀਤੀ ਰਿਪੋਰਟ ਜਨ ਕਲਿਆਣ ਟੀਵੀ ਪੱਤਰਕਾਰ ਦਵਿੰਦਰ ਕੋਲੀ ਬਡਲਾਡਾ ਜੀਣਾ ਜੀ ਰਾਤ ਤੇ ਹੋਈ ਸਰਦ ਕੌਮਦਾਰ ਜੀ ਕੌਮਦਾਰ ਜੀ ਸਾਰੇ ਅੱਜਕਰਤ ਬਾਧਾ ਕੀਤਾ ਸੀ ਕਿ ਜਿੱਥੇ ਮੰਦਰ ਦੇ ਵਿੱਚ ਲੋਕ ਵੱਡੀ ਪੱਧਰ ਦੇ ਮੱਥਾ ਟੇਕਣ ਦੇ ਵਾਸਤੇ ਆਉਂਦੇ ਆ ਨਾਲ ਮੰਦਰ ਹੈ ਆਰਾਮ ਦਾ ਗਾਉਂਦਾ ਹੈ ਬੜੀ ਪਰੇਸ਼ਾਨੀ ਸੀ ਇੱਥੇ ਅਗਰ ਆਪਾਂ ਨੂੰ ਪਤਾ ਸੀ ਪਰ ਅਸੀਂ ਅੱਜ ਸਵੇਰ ਤੋਂ ਲੱਗੇ 6 ਵਜੇ ਤੋਂ ਜੈਸਵਾਲ ਵੀ ਮੇਰੇ ਨਾਲ ਸੀ ਇਸ ਮੰਦਰ ਨੂੰ ਸਫਾਈ ਵਾਸਤੇ 6 ਵਜੇ ਤੋਂ ਲੱਗੇ ਹੋਏ ਆ ਅੰਦਰੋਂ तकरीबन ਅੰਦਰੋਂ ਸਾਰੀ ਸਫਾਈ ਕਰਤੀ ਰਹਿ ਗਿਆ ਪਾਣੀ ਉਹ ਅਸੀਂ ਇੱਕ ਪੰਪ ਲਾ ਕੇ ਨੌਦਰ ਘੰਟ ਵਿੱਚ ਪਾਣੀ ਸਾਰਾ ਬਾਹਰ ਕੱਢ ਕੇ ਸਫਾਈ ਕਰਕੇ ਤੇ ਕੀ ਤਰ੍ਹਾਂ ਸਰ ਬਾਕੀਆਂ ਨੂੰ ਵੀ ਐਥੇ ਮਤਾਂ ਦੇ ਕੋਈ ਨਹੀਂ ਕਿਤਨੇ ਆਉਗੇ ਕਿਉਂਕਿ ਹੁਣ ਜਿਹੜਾ ਤਿਆਰ ਆ ਸੀਜ਼ਨ ਐ ਕਾਂਦਾਰ ਦੇ ਚਾਹ ਵੀ ਹੁਣ ਐੱਚ.ਐਸ.ਓ. ਸਫਾਈ ਨਹੀਂ ਹੁੰਦੀ ਸਾਲ ਕਰਕੇ ਕਾਹ ਕਰਕੇ ਚੜਿਆ ਨਾ ਪਰ ਦੋਸਤਾਂ ਪਰ੍ਹਾਂ ਵੀ ਦਿੱਕਤ ਹੁੰਦੀ ਐ ਇਹਦੀ ਨਾਲ ਸਾਰੇ ਸਮੱਸਿਆਵਾਂ ਦਾ ਹੱਲ ਜਾਂ ਸਫਾਈ ਨਾਲ ਹੋ ਜੂਗਾ ਅੱਜ ਅਸੀਂ ਪੂਰ ਤਰ੍ਹਾਂ ਤੇ ਸਫਾਈ ਸਹੀ ਢੰਗ ਨਾਲ ਕਰਵਾਏ ਸੇਵਾ ਤੋਂ ਲੈ ਕੇ ਸਹੀ ਢੰਗ ਨਾਲ ਸਾਰਾ ਕੰਮ ਅੱਜ ਆ ਸਾਰੇ ਚੜਾ ਦਾਂਗੇ ਇੱਕ ਪ੍ਰਧਾਨ ਜੀ ਇਹ ਮੰਦਰ ਇੱਥੇ ਰੋਜ਼ਾਨਾ ਗੰਦ ਸਿੱਟੇ ਆ ਰਹੇ ਇਹਦੇ ਵਾਸਤੇ ਤੁਹਾਡਾ ਕੀ ਕਹਿਣਾ ਐ ਕੀ ਐਥੇ ਪ੍ਰੋਪੋਜ਼ਲ ਬਣਾਈ ਹੈ ਵੀ ਕਿੱਥੇ ਬੰਦਾ ਉਠਿਆਵਾਂਗੇ ਪਾਰਕਿੰਗ ਵਾਸਤੇ ਵੀ ਤੇ ਸਵੇਰੇ ਤੋਂ ਥਾੜਾ 5 ਵਜੇ ਇੱਕ ਬੰਦਾ ਵਜੂ ਆ ਜਿਸ ਕਿਸੇ ਨੂੰ ਗੰਦ ਨਹੀਂ ਚੱਟਦਾ ਉਹਨੂੰ ਕਿਵੇਂ ਬੇਨਤੀ ਕਰਾਂਗੇ ਦੁਕਾਨਦਾਰ ਭਰਾਵਾਂ ਨੂੰ ਹੱਥ ਖੜਕੇ ਬੇਨਤੀ ਕਰਦੇ ਆਂ ਕਿ ਉਹ ਪੂਰਾ ਸਾਡੇ ਟਰਾਲੀ 'ਚ ਰੇੜੀ 'ਚ ਸਾਡੇ ਗੱਡੀਆਂ ਚੱਲਦੀਆਂ ਨੇ ਕਿ ਪੂਰਾ ਸ਼ਹਿਰ ਵਾਸੀ ਸਾਡੀ ਪੂਰੀ ਪੀੜਾ ਸਾਡੇ ਨਾਲ ਸਹਿਯੋਗ ਕਰਨ ਇਹ ਜੋ ਜੜਾ ਕੂੜਾ ਹੈ ਇੱਥੇ ਹਿਸਾਬੀ ਜੈ ਸਾਡੀਆਂ ਗੱਡੀਆਂ ਵੀ ਛੱਡ ਵੀ ਇੱਕ ਲਾਂ ਦੇ ਵਿੱਚ ਛੱਡਣਾ ਤਾਂ ਜੋ ਇੱਥੇ ਸਾਰੀ ਸਾਫ ਸਫਾਈ ਆ ਰੰਗ ਦੇ ਵਿੱਚ ਚੱਲੀ ਜਾਵੇ ਪਿੱਛੇ ਕਾਫੀ ਲੰਬੇ ਦਿਨਾਂ ਤੋਂ ਕੁਦਰਤੀ ਕੋਪੀ ਮਤਲਬ ਲਗਾਤਾਰ بارش ਹੋਣ ਜਿਹਦੇ ਕਰਕੇ ਸਾਰੇ ਸ਼ਹਿਰ ਪਾਣੀ ਕੈਸ ਹੋ ਗਿਆ ਸੀ ਤੇ ਕੱਲ ਤੋਂ ਪਰਸੋਂ ਜਿਹੜੀ بارش ਵੱਧ ਰਹੀ ਹੈ ਉਸ ਤੋਂ ਬਾਅਦ ਪ੍ਰਧਾਨ ਜੀ ਨੇ ਪੂਰਾ ਆਪਦਾ ਇਹ ਕੀ ਜਿਹੜਾ ਹੈਗਾ ਸਾਰੇ ਜਿਹਨਾਂ ਕੀ ਸ਼ਹਿਰ ਵਾਸੀਆਂ ਨੂੰ ਨਾਮ ਲੈ ਕੇ ਜਿਵੇਂ ਆਪਾਂ ਕੀ ਇਹ ਜਿਹੜਾ ਸਾਡਾ ਰਾਮਦਾ ਗਰਾਊਂਡ ਹੈ ਇਹ ਇੱਕ ਆਸਥਾ ਦਾ ਕੇਂਦਰ ਹੈ ਇੱਥੇ ਸਾਡੇ ਮੰਦਰ ਹੈ ਤੇ ਇੱਥੇ ਰਾਮਦਾ ਦੇ ਵਿੱਚ ਹੁਣ ਜਲਦੀ ਹੀ ਇੱਥੇ ਰਾਮਦਾ ਦਾ ਮંચਨ ਸ਼ੁਰੂ ਹੋਣਾ ਹੈ ਤੇ ਲੋਕਾਂ ਨੇ ਕਾਫੀ ਇੱਥੇ ਆਵਾਜ਼ ਆਈ ਹੈ ਸਾਰੇ ਦੁਕਾਨਦਾਰ ਸਾਰੇ ਇਸ ਸ਼ਹਿਰ ਦਾ ਕਿਤੂਰਾ ਇਕਰਾਮ ਦਾ ਗੋੜ ਹੈ ਇਹ ਕਾਫੀ ਜਾਨਕੀ ਵੀ ਖਰਾਬ ਹੋਇਆ ਪਿਆ ਸੀ ਤੇ ਪ੍ਰਧਾਨ ਜੀ ਨੇ ਸਵੇਰੇ ਜਾਨਕੀ ਕੱਲ ਸ਼ਾਮ ਨੂੰ ਵਾਦਾ ਕਰਕੇ ਗਏ ਸੀ ਉਹ ਸਵੇਰ ਤੋਂ ਹੀ ਇੱਥੇ ਲੱਗੇ ਹੋਏ ਨੇ ਪ੍ਰਧਾਨ ਜੀ ਆਪ ਉਹਨਾਂ ਦੇ ਸਵੇਰੇ ਜੀ ਕੱਲ ਸਾਰੇ ਆਪਣੇ ਸਟਾਫ ਨੂੰ ਲੈ ਕੇ ਸਫਾਈ ਕਰਨ ਚਾਰੇ ਲੈ ਕੇ ਸਵੇਰ ਤੋਂ ਹੀ ਆਪਣਾ ਇਸ ਕੰਮ ਦੇ ਉੱਤੇ ਲੱਗੇ ਹੋਏ ਨੇ ਔਰ ਪੂਰਾ ਕੰਦਹੀ ਨਾਲ ਦਿਨ ਭਰ ਦੀ ਸਫਾਈ ਕਰਾ ਰਹੇ ਨੇ ਔਰ ਉਮੀਦ ਹੈ ਜਾਨਕੀ ਵੀ ਜਲਦੀ ਹੀ ਅੱਜ ਅੱਜ ਜਾਨਕੀ ਦਾ ਜਾਨਕੀ ਇਸ਼ਤਾਨਾ ਫਰਸੀਦਾ ਦਾ ਸਾਫ ਸੱਟੇ ਕਿ ਰਿਦਨ ਔਰ ਸਾਡੀ ਕੀ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਵੀ ਹੈ ਹੱਥ ਬਨ ਕੇ ਵੀ ਜਿਹੜਾ ਇੱਥੇ ਤੁਸੀਂ ਇਨਕੀ ਦੀ ਕੋਈ ਵੀ ਘਰ ਦਾ ਕੋਈ ਦੁਕਾਨ ਦਾ ਹੰਦ ਕੂੜਾ ਹੈ ਉਹਨੂੰ ਤੁਸੀਂ ਆਪਣੇ ਡਸਟਰੀਨ ਚ ਪਾਓ ਔਰ ਡਸਟਰੀਨ ਤੋਂ ਬਾਅਦ ਉਹਦੇ ਤੁਹਾਡੇ ਕੋਲੇ ਸਾਰੇ ਜਨਕੀ ਦੁਕਾਨਾਂ ਚ ਸਾਰੇ ਗਲੀਆਂ ਚ ਨਗਰ ਕੌਂਸਲ ਵੱਲੋਂ ਰੇਡੀਆਂ ਜਾਂਦੇ ਨੇ ਉਹਨਾਂ ਚ ਪਾਓ ਤੁਹਾਡੀ ਹੱਥ ਬਨ ਕੇ ਬੇਨਤੀ ਹੈ ਤਾਂ ਜੋ ਦੇਖੋ ਦੇਖੋ ਬਤੇ ਕੀ ਹੈ ਆਪਾਂ ਵੀ ਜੇਕਰ ਉਸ ਨਗਰ ਕੌਂਸਲ ਨੂੰ ਸਹਿਯੋਗ ਕਰਾਂਗੇ ਸਫਾਈ ਵਾਸਤੇ ਤਾਂ ਨਗਰ ਕੌਂਸਲ ਵੀ ਕੋਈ ਇਨਕੀ ਨਗਰ ਕੌਂਸਲ ਵੀ ਆਪਣੇ ਨਾਲ ਸਹਿਯੋਗ ਕਰਨ ਤਿਆਰ ਹੈ ਤਾਂ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕਰਦਾ ਹਾਂ ਦੀ ਤੁਸੀਂ ਵੀ ਆਪਾਂ ਨਗਰ ਕੌਂਸਲ ਨਾਲ ਇੱਕ ਸਹਿਯੋਗ ਕਰੀਏ ਜਿਹੜਾ ਸਫਾਈ ਹੈ ਕਿ ਮੈਂ ਘਰ ਦਾ ਕੂੜਾ ਕਰਕਟ ਸੜਕ ਜਿਹੜਾ ਹੈਗਾ ਬਾਹਰ ਨਹੀਂ ਸਿੱਠੂਗਾ ਮੈਂ ਇੱਕ ਅਜਿਹਾ ਪ੍ਰਣ ਕਰੀਏ ਕਿ ਮੈਂ ਸਾਰਾ ਕੂੜਾ ਕਰ ਲਿਜੇਗਾ ਤੇ ਵਿੱਚ ਰੇੜੀਆਂ ਤੇ ਪਾਉਂਗਾ ਐਂਡਾ ਹੀ ਅਸੀਂ ਸਭ ਸਾਰਿਆਂ ਨੂੰ ਬੇਨਤੀ ਕਰਦੇ ਆਂ ਤਾਂ ਜੋ ਆਪਾਂ ਇਨਕੀ ਸ਼ਹਿਰ ਨੂੰ ਵੀ ਸਾਫ਼ ਰੱਖ ਸਕੀਏ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਆਨ ਕਰ ਦਿਓ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੇਅਰ ਟੀਵੀ